ਉਹ ਗੱਲ ਕਹਿੰਦੇ ਦੁੱਧ ਪੁੱਤ ਦੇ ਮਨੁੱਖ ਘਰ ਤੇਰੇ, ਹੋਰ ਦੱਸ ਕੀ ਭਾਲਦੀ, ਰੱਬਾ ਦਿੱਤਾ ਸਾਰਾ ਕੁਝ ਆ। ਕਿਉਂ ਝੂਠ ਕਾਹਦੇ ਵਾਸਤੇ? ਸਟਾਰਟ 20,000 ਤੋਂ ਲੈ ਕੇ 52,000 ਦੀ ਕਰੈਂਡ ਆ। ਜਦੋਂ 52,000 ਤੇ ਗੱਲ ਜਾਊਗੀ ਤਾਂ ਇਦਾਂ ਦੀ ਵੱਡੀ ਝੋਟੀ ਤੁਹਾਨੂੰ ਮਿਲੂਗੀ। ਅੱਜ ਕੱਟੀਆਂ ਦੇ ਥਣ ਨਹੀਂ ਦਿਖਾਉਣੇ, ਆਪਾਂ ਤੁਹਾਨੂੰ ਝੋਲੀਆਂ ਦਿਖਾਉਣੀਆਂ। YouTube channel Dhillon Dairy Farm Barnala ਦੇ ਵਿੱਚ ਅੱਜ ਦੀ ਵੀਡੀਓ ਮੈਂ ਆਪਣੇ ਘਰੋਂ ਕਵਰ ਕਰਦਾ ਪਿਆ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਮੇਰਾ 8427019817 ਮੇਰਾ ਮੋਬਾਈਲ ਨੰਬਰ ਆ, ਪਿੰਡ ਦੀਪਗੜ੍ਹ। ਅੱਜ ਤਰੀਕ ਨੋਟ ਕਰ ਸਕਦੇ ਹੋ, 23 ਤਰੀਕ, ਛੇਵਾਂ ਮਹੀਨਾ, 23 ਜੂਨ ਨੂੰ ਆਪਾਂ ਵੀਡੀਓ ਕਵਰ ਕਰਦੇ ਪਏ ਆਂਗੇ ਆਪਣੇ ਘਰੋਂ 2025। ਆਪ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਆਪਣਾ ਵਪਾਰ ਦਾ ਕੰਮ ਆ। ਅੱਜ ਆਪਣੇ ਕੋਲ 28 ਕੱਟੀਆਂ ਝੋਟੀਆਂ ਹਾਜ਼ਰ ਆ। ਸਾਹਮਣੇ ਸਕਰੀਨ ਤੇ ਦੇਖੋ ਆ ਟੌਪ ਕਲਾਸ ਵੱਡੇ ਵੱਡੀਆਂ। ਸਾਹਮਣੇ ਸਕਰੀਨ ਤੇ ਦੇਖੋ ਜਿਹੜਾ ਝੋਟੀਆਂ ਲਗਭਗ ਸਾਰੀਆਂ ਖੀਰੀਆਂ, ਦੋ ਕੁ ਝੋਟੀਆਂ ਜਿਹੜੇ ਦੰਦ ਤੋੜੇ ਹੋਏ ਆ, ਕੱਢਦੀਆਂ ਪਈਆਂ ਵਾਲੇ। ਸੋ ਆ ਦੇਖੋ, ਹਰ ਇੱਕ ਤਰ੍ਹਾਂ ਦਾ ਤੁਹਾਨੂੰ ਰੇਟ ਮਿਲੂਗਾ। ਸੋ ਜਿਹੜੇ ਰੇਟ ਆ ਗਏ ਆਪਣੇ ਸਟਾਰਟ 20,000 ਤੋਂ ਲੈ ਕੇ 52,000 ਦੀ ਕਰੈਂਡ ਆ। ਜਦੋਂ 52,000 ਤੇ ਗੱਲ ਜਾਊਗੀ ਤਾਂ ਇਦਾਂ ਦੀ ਵੱਡੀ ਝੋਟੀ ਤੁਹਾਨੂੰ ਮਿਲੂਗੀ। ਸੋ ਦੇਖੋ ਟੇਲ ਬਲੈਕ ਆ ਤੇ ਇਹਦਾ ਕੱਦ ਕਾਠ ਦੇਖੋ, ਬਿਲਕੁਲ ਮੇਰੇ ਮੋਢੇ ਤੇ ਕਰਾਉਂਦੀ ਆ, ਫੁੱਲ ਵੱਡੇ ਸਾਈਜ਼ ਦੇ ਵਿੱਚ ਆ। ਤੇ ਜਿਹੜੀਆਂ 50 52,000 ਤੁਸੀਂ ਕੀਮਤ ਲਾਓਗੇ, ਆ ਸਾਹਮਣੇ ਦਿਖਾ ਦੇ ਆਪਣਾ ਵਿੱਚ ਕੱਟਾ ਵਿੱਚ ਫਿਰਦਾ, ਇਹ ਤੁਹਾਡੀ ਕਿਸਮਤ ਆ। ਇਹ ਬਾਈ ਜੀ ਗੱਬਣਾ ਵੀ ਨਿਕਲ ਸਕਦੇ ਹੈਗੇ ਆ। ਸਿਆਲ 'ਚ ਬਹੁਤ ਆਪਣੇ ਝੋਟੀਆਂ ਘਰੇ ਸੱਤ ਆਪਾਂ ਚੈੱਕ ਕਰਾ ਕੇ ਵੇਚੀਆਂ। ਬਾਕੀ ਹੋਰ ਜਿਹੜੇ ਵੀਰ ਲੈ ਕੇ ਗਏ ਉਹਨਾਂ ਕੋਲ ਵੀ ਗੱਬਣਾ ਨਿਕਲ ਗਈਆਂ, ਕਿਉਂਕਿ ਸਾਹਣ ਵਿੱਚ ਇੰਨੇ ਪਸ਼ੂਆਂ ਵਿੱਚ ਆਪਣਾ ਜ਼ਰੂਰੀ ਆ। ਸੋ 28 ਕੱਟੀਆਂ ਝੋਟੀਆਂ ਹਾਜ਼ਰ ਆ। ਵਪਾਰ ਦਾ ਬਾਈ ਜੀ ਕੰਮ ਕਰਦੇ ਆ, ਘਰ ਦੀ ਕੱਟੀ ਝੋਟੀ ਕੋਈ ਨਹੀਂ, ਕਿਸੇ ਦੀ ਮਾਂ ਨਹੀਂ ਜਾਣਦੇ, ਕਿਸੇ ਦੀ ਨਾਨੀ ਨਹੀਂ ਜਾਣਦੇ, ਕਿਸੇ ਦਾਦੀ ਨਹੀਂ ਜਾਣਦੇ। ਹਾਂ, ਨਾਨੀ ਦਾਦੀ ਜਾਣਦੇ ਹੁੰਦੇ ਜੀ, ਇੱਕ ਵੇਚਣੀ ਹੁੰਦੀ ਜਾਂ ਦੋ ਵੇਚਣੀਆਂ ਹੁੰਦੀਆਂ, ਦੋ ਬੰਨ੍ਹ ਕੇ ਧਲਿਆਰੇ ਪਾ ਕੇ। ਇਹ ਬਾਈ ਜੀ ਇਹਦੀ ਮਾਂ 20 ਦਿੰਦੀ ਸੀ, 30 ਦਿੰਦੀ ਸੀ, ਉਹ ਕੀ ਫਾਇਦਾ ਕੁਫਰ ਤੋਲੀ ਜਾਓ। ਉਹ ਗੱਲ ਕਹਿੰਦੇ ਦੁੱਧ ਪੁੱਤ ਦੇ ਮਨੁੱਖ ਘਰ ਤੇਰੇ, ਹੋਰ ਦੱਸ ਕੀ ਭਾਲਦੀ, ਰੱਬਾ ਦਿੱਤਾ ਸਾਰਾ ਕੁਝ ਆ। ਕਿਉਂ ਝੂਠ ਕਾਹਦੇ ਵਾਸਤੇ ਮਾਰਦੇ ਆ? ਆਪਾਂ ਕੰਮ ਕਰਦੇ, ਮੈਨੂੰ ਇਸ ਚੀਜ਼ ਦਾ ਸ਼ੌਂਕ ਆ। ਜਿਵੇਂ ਕਹਿੰਦਾ ਜਿਹਨੂੰ ਨਸ਼ਾ ਲੱਗ ਜਾਏ, ਚਿੱਟਾ ਪੀਣਾ ਤਾਂ ਪੀਣਾ ਹੀ ਪੀਣਾ, ਜਿਹਨੇ ਭੁੱਕੀ ਖਾਣੀ ਉਹਨੇ ਖਾ ਹੀ ਲੈਣੀ ਆ, ਚਾਹੇ ਜਿੱਥੋਂ ਮਰਜ਼ੀ ਹੀਲਾ ਕਰੇ। ਆਪਾਂ ਨੂੰ ਇਸ ਚੀਜ਼ ਦਾ ਸ਼ੌਂਕ ਆ, ਆਪਾਂ ਲੱਭ ਲੈਣੀਆਂ ਹੈਗੀਆਂ। ਤੇ ਬਾਕੀ ਆ ਥਾਂ ਤੂੰ ਦੇਖੋ ਇਹਨਾਂ ਦੇ, ਹਰ ਇੱਕ ਤਰ੍ਹਾਂ ਦਾ ਰੇਟ ਮਿਲੂਗਾ। ਹੁਣ ਇਹ ਇਕੱਲੀ ਕੱਟੀ ਆਪਾਂ ਬੰਨ੍ਹ ਕੇ ਵੇਚਣੀ ਹੋਵੇ, ਇਹਦੀ ਮਾਂ ਜੀ ਹੈ 416 ਸੀ, ਇਹਦੀ ਮਾਂ ਕਾ 18 ਲੀਟਰ ਗੀਸ ਤਾਂ ਉਹ ਗੱਲਾਂ ਦਾ ਫਾਇਦਾ ਕੋਈ, ਇਸ ਤਾਂ ਕੁਝ ਨਹੀਂ ਜਾਣਦੇ, ਨਾ ਤਾਂ ਇਹਨਾਂ ਦੀ ਮਾਂ ਦੇਖੀ, ਨਾ ਇਹਦਾ ਪਿਓ ਦੇਖਿਆ ਜਮਾ। ਸੋ ਉਹ ਗੱਲ ਆ ਵੀ ਜਿਨ੍ਹਾਂ ਦੇ ਮਾਂ-ਬਾਪ ਗੁਜ਼ਰ ਜਾਂਦੇ ਆ, ਉਹ ਕਿਹੜਾ ਪਾਲਦੇ ਨਹੀਂ ਦੇਖੇ, ਉਹ ਵੀ ਪਾਲ ਜਾਂਦੇ। ਕਹਿੰਦਾ ਖੋਟੇ ਸਿੱਕੇ ਚੱਲਦੇ ਦੇਖੇ, ਬੁੱਝੇ ਦੀਵੇ ਬਲਦੇ ਦੇਖੇ, ਜਿੰਨਾ ਦਾਣਾ ਜੱਗ ਤੇ ਕੋਈ ਉਹ ਵੀ ਪੁੱਤਰ ਪਾਲਦੇ ਦੇਖੇ। ਸੋ ਉਹ ਗੱਲ ਆਪਣੀ ਇਹਨਾਂ ਦੇ ਵਿੱਚ ਆ ਜਮਾ, ਇਹ ਵੀ ਕਿਸੇ ਦੇ ਪਾਲ ਜਾਵੀਆਂ, ਐਵੇਂ ਗੁੰਮਰਾਹ ਕਰਨ ਦਾ ਕੋਈ ਫਾਇਦਾ ਨਹੀਂ। ਸੱਚ ਬੋਲ ਕੇ ਵੇਚਣੀ ਹੈ, ਵਿਕਦੀ ਹੈ ਵਿਕੇ, ਨਹੀਂ ਵਿਕਦੀ ਨਾ ਵਿਕੇ। ਇਹਨਾਂ ਦਾ ਪ੍ਰਬੰਧ ਆਪਣੇ ਕੋਲ ਸਾਰਾ ਕਰਿਆ ਵਾ। ਗਾਹਕ ਜਦੋਂ ਵੀਰ ਘਰੇ ਆਊਗਾ ਤਾਂ ਉਹਦੀ ਕਦਰ ਕਰਾਂਗੇ, ਭਾਅ ਲਾਊਗਾ ਤਾਂ ਪੈਸੇ ਦੇਵਾਂਗੇ। ਬਾਈ ਜੀ ਮਹਿੰਗਾਈ ਦਾ ਯੁੱਗ ਆ ਤੇ ਪੈਸੇ ਲਾਉਣੇ ਪੈਂਦੇ ਆ, ਚੰਗੀ ਚੀਜ਼ ਪੈਸੇ ਨਾਲ ਮਿਲਦੀ ਹੈ। ਸੋ ਬਾਕੀ ਛੋਟੀਆਂ ਵੀ ਹਰ ਇੱਕ ਤਰ੍ਹਾਂ ਦੀ ਚੀਜ਼ ਹੈ ਵਿੱਚ ਵੀਰ ਕਹਿੰਦੇ ਘੱਟ ਰੁਪਏ ਲਾਉਣੇ ਆ, ਸਾਨੂੰ ਏਡੀ ਝੋਟੀ ਸਸਤੀ ਮਿਲ ਗਈ। ਉਹਨਾਂ ਕੱਟੀ ਦਿਖਾ ਦਿਓ ਮਾੜੀ ਜਿਹੀ। ਇਹਦੇ ਵਿੱਚ ਬਾਈ ਜੀ ਨੁਕਸ ਹੈ ਇੱਕ, ਤੇ ਇਹ ਆਪਾਂ ਦੇ ਦਾਂਗੇ ਕੱਟੀ 25,000 ਦੀ ਅੱਜ। ਅਲੱਗ ਐਡੀ 25,000 ਦੀ ਕਿਉਂ? ਇਹਦਾ ਮੂੰਹ ਵਿੰਗਾ ਹੋਇਆ ਵਾ, ਆਪਾਂ ਦਿਖਾ ਦਿੰਦੇ ਆ, ਮਾੜਾ ਦਿਖਾ ਦੇ ਇਧਰੋਂ। ਵਧੀਆ ਪੱਠੇ ਖਾਂਦੀ ਆ, ਹੋਰ ਖਾਂਦੀ ਆ। ਇਹ ਵਿਚਾਰੇ ਕੱਟਿਆਂ ਨੂੰ ਦਿੰਦੇ ਸੀਗੇ, ਆਪਾਂ ਲੈ ਲਈ, ਕੱਟਿਆਂ ਵਾਲੇ 27 ਲਾਉਂਦੇ, ਆਪਾਂ ਨੂੰ ਮਾਲਕ ਨੇ 25 ਦੇਤੀ। ਮਾੜਾ ਮੂੰਹ ਦਿਖਾ ਦਿਓ ਇਹਦਾ, ਇਹ ਇਹਦਾ ਮੂੰਹ।
ਸੋ ਆਹ ਦੇਖੋ ਜਮਾ, ਇਹਦੇ ਵਿੱਚ ਕੱਲੀ ਉਹੀ ਪ੍ਰੋਬਲਮ ਆ, ਬਾਕੀ ਜੇ ਮੱਝ ਇਹਦੇ ਵਿੱਚ ਚੰਗੀ ਬਣ ਜਾਣੀ ਆ। ਇਹ ਆਪਾਂ ਪਿੰਡੋਂ ਹੀ ਖਰੀਦੀ ਆ, ਜਵਰਾਜ ਸਾਹਿਬ ਦਾ ਕੱਟਾ ਪਿੰਡ ਪਾਲਿਆ ਹੋਇਆ, ਉਹਦੀ ਇਹ ਗਾਹਾਂ ਬੱਚੀ ਆ ਗਈ। ਤੇ 25,000 ਦੀ ਸਿਰਫ ਐਡੀ ਝੋਟੀ, ਮਾਲ ਮੁੱਲ ਦੇ ਵਿੱਚ 30 ਤੋਂ 32 35,000 ਦੀ ਆ, ਪਰ ਆਪਾਂ ਉਹ ਕੰਮ ਨਹੀਂ ਕਰਦੇ, ਕੋਈ ਗੱਲ ਨਹੀਂ, ਕਰਮਾਂ ਜਾਣ ਜਾਣਾ ਇੱਥੋਂ ਇਹ ਕਿੱਥੇ ਲਿਖਿਆ ਬੱਚੇ ਹਨਾ। ਤੇ ਬਾਕੀ ਆ ਝੋਟੀਆਂ ਦੇਖੋ, ਕਿਆ ਬਾਤ ਆ, ਸਾਰੀਆਂ ਸੋਹਣੀਆਂ, ਰਿੰਗ ਸਿੰਗ। ਆਹ ਦੇਖੋ ਪਿੱਠ ਪੁੱਠ ਦੀ ਬਣਤਰ ਇਹਨਾਂ ਦੀ ਕੁਆਲਿਟੀ, ਉਹ ਦਿਖਾ ਮਗਰ ਇੱਧਰ ਬਾਹਰ ਆ ਕੇ। ਸੋ ਆਹ ਦੇਖੋ ਝੋਲੀਆਂ ਜਮਾ। ਸੋ ਵਾਧੂ ਮਾਲ ਖੜਾ, 28 ਝੋਟੀਆਂ ਹਾਜ਼ਰ ਆਪਣੇ ਕੋਲ ਕੱਟੀਆਂ ਝੋਟੀਆਂ ਅੱਜ। ਤੇ ਰੇਟ ਬਾਈ ਜੀ 20,000 ਤੋਂ ਲੈ ਕੇ ਆਪਣਾ 52,000 ਤੱਕ ਆ ਜੀ ਅੱਜ। ਸੋ ਆਹ ਦੇਖੋ ਝੋਟੀਆਂ ਯਾਰ, ਝੋਲੀਆਂ ਦੇਖੋ ਇਹਨਾਂ ਦੀਆਂ, ਮੁੰਦਰ ਵਰਗੇ ਸਿੰਗ ਆ ਜਮਾ, ਰੁਪਈਆ ਜਿਹਨਾਂ ਵਿੱਚ ਲੰਘਣਾ ਨਹੀਂ ਜਮਾ, ਕੁੰਡੇ ਸਿੰਗਾਂ ਦੀਆਂ। ਇਹੋ ਜਿਹੇ ਝੋਟੇ ਜਿਹਦੇ ਚਿਹਰਾ ਪੂਰਾ ਤਿਆਰ ਹੋ ਗਈਆਂ, 1.5 ਲੱਖ ਦੀ ਬਾਈ ਜੀ ਕਿਹਨੇ ਦੇਣੀ ਹੈ ਜਮਾ। ਤੇ ਐਡਰੈਸ ਆਪਾਂ ਇੱਕ ਵਾਰੀ ਫੇਰ ਦੱਸ ਦਈਏ, ਪਿੰਡ ਦੀਪਗੜ੍ਹ ਬਾਈ ਜੀ, ਜ਼ਿਲ੍ਹਾ ਬਰਨਾਲਾ। ਬਹੁਤ ਵੀਰ ਕਹਿੰਦੇ ਆ ਵੀ ਯਾਰ ਸਾਨੂੰ ਵੀਡੀਓ ਪਾ ਦਿਓ ਹਨਾ, ਵੀ ਇਦਾਂ ਵੀਡੀਓ ਪਾ ਦਿਓ, ਉਦਾਂ ਪਾ ਦਿਓ। ਬਾਈ ਜੀ ਇੰਨਾ ਮਾੜਾ ਨਹੀਂ ਭੇਜੀ ਜਾਂਦੀ ਵੀਡੀਓ, ਨਾ ਕੁਝ ਪਤਾ ਲੱਗਦਾ। ਇੱਥੇ ਆ ਕੇ ਦੇਖੋ, ਸਾਰਾ ਤੁਹਾਨੂੰ ਗੱਡੀ ਦਾ ਪ੍ਰਬੰਧ ਕਰਕੇ ਦੇਵਾਂਗੇ, ਆਨਲਾਈਨ ਪੇਮੈਂਟ ਵਗੈਰਾ ਵਗੈਰਾ ਸਭ ਕੁਝ ਆਪਣੇ ਕੋਲ ਹੈਗਾ ਗਾ। ਤੇ ਇੱਥੇ ਆ ਕੇ ਜਿਹੜੀ ਤੁਹਾਨੂੰ ਕੱਟੀ ਚੰਗੀ ਲੱਗਦੀ ਆ, ਇਹ ਨਹੀਂ ਗੱਲ ਵੀ ਮੇਰਾ ਅੱਜ ਦਾ ਕੰਮ ਆ, ਜਿੱਦੇ ਆਪਾਂ ਕੰਮ ਬੰਦ ਕਰਤਾ ਦੱਸਾਂਗੇ ਭਾਈ ਆਪਾਂ ਕੰਮ ਛੱਡਤਾ। ਪਰਮਾਤਮਾ ਦੀ ਕਿਰਪਾ ਅੱਜ ਆਪਣਾ ਕੰਮ ਚਾਲੂ ਆ, ਜਦੋਂ ਮਰਜੀ ਜਿੱਥੋਂ ਮਰਜੀ ਕਿਹੜੇ ਦਿਨ ਮਰਜੀ ਆ ਜੀ। ਐਤਵਾਰ ਦਾ ਜ਼ਿਆਦਾ ਬੈਟਰ, ਉਹਦੇ ਘਰੇ ਹੁੰਦੇ ਆ, ਹੋਰ ਦਿਨ ਆਉਣਾ ਮੈਨੂੰ ਕਾਲ ਕਰਕੇ ਆਓ। ਵਾਧੂ ਗੱਡੀਆਂ ਵਿੱਚ ਵੀ ਕਹਿੰਦੇ ਕਮੈਂਟ ਕਰਕੇ ਵਿਕਦੀਆਂ ਨੇ, ਉਹੀ ਦਿਖਾਈ ਜਾਂਦੇ ਆ। ਬਾਈ ਜੀ ਵਪਾਰ ਹੈ, ਖੂਹ ਦੇ ਡੰਡਾ ਭਰ ਜਾਂਦੇ ਆ, ਖਾਲੀ ਹੋ ਜਾਂਦੀਆਂ, ਉਹਨੇ ਅੱਗੇ ਵੇਚ ਦਿੰਦੇ ਆ, ਫੇਰ ਲੈ ਲੈਂਦੇ ਆ, ਮਹੀਨੇ ਕੁ ਬਾਅਦ ਅਸੀਂ ਵੀਡੀਓ ਪਾ ਦਿੰਦੇ ਆ, ਕਿਉਂਕਿ ਜਦੋਂ ਕੋਈ ਬੰਦਾ ਕਿੱਤਾ ਲੱਗ ਜੀ ਉਹੀ ਕਿੱਤਾ ਚੰਗਾ ਲੱਗਦਾ ਹੁੰਦਾ ਉਹਨੂੰ। ਸੋ ਬਾਕੀ ਬਹੁਤ ਵਧੀਆ ਚੀਜ਼ ਆ, ਆਪਾਂ ਤੇ ਚੀਜ਼ ਨੇ ਬਹੁਤ ਵਧੀਆ ਸੂਟ ਕੀਤਾ। ਸੋ ਬਾਕੀ ਜੇ ਮਿਹਨਤ ਕਰਾਂਗੇ ਫਲ ਤਾਂ ਆਪਣੀ ਮਿਹਨਤ ਦਾ ਮਿਲਣਾ ਹੁੰਦਾਗਾ, ਤੇ ਨਾ ਕਿ ਬਾਹਲੇ ਕਮੈਂਟ ਜੇ ਕਰਨਾ ਮਿਲਣਾ ਹੁੰਦਾਗਾ। ਸੋ ਦੇਖੋ ਯਾਰ, ਇਹ ਨਹੀਂ ਗੱਲ ਵੀ ਮੁੜ ਮੁੜ ਆਈ ਜਾਂਦੇ ਸੀ। ਤੇ ਇਹ ਨਹੀਂ ਆਪਣੇ ਕੋਲੇ 8 ਅੱਜ ਝੋਟੀਆਂ ਜਮਾ ਬੁਲਬੁਲ ਦੇ ਬੱਚੇ। ਸੋ ਆਹ ਦੇਖੋ ਯਾਰ, ਕਿਆ ਬਾਤ ਆ, ਕੱਲੀ ਬੰਨ ਕੇ ਤੇ ਇਹੀ ਦਾ ਮੁੱਲ 65,000 ਹੋ ਜਾਂਦਾ। ਆਹ ਦੇਖੋ ਲੈ, ਥਣ ਨਹੀਂ ਝੋਲੀਆਂ ਦਿਖਾਈਆਂ ਵਾ ਜਮਾ। ਸੋ ਪੱਕਾ ਬਾਈ ਜੀ ਕੰਮ ਆਪਣਾ, ਉਹੀ ਗੱਲ ਬਿਸਕੁਟ ਵਾਲੀ ਗੱਲ ਦੁਬਾਰਾ ਰਿਪੀਟ ਕਰਦੇ ਵੀ ਸਾਉਣ ਦੇ ਮਹੀਨੇ ਦਾ ਹਰ ਇੱਕ ਬੰਦੇ ਦਾ ਭੱਠ ਲੱਗਿਆ ਹੁੰਦਾ। ਸੋ ਸਵਾਦ ਫੇਰ ਆਉਂਦਾ ਵੀ ਜਦੋਂ ਫੱਗਣ ਦੇ ਮਹੀਨੇ ਬਿਸਕੁਟ ਪਕਾਉਣਾ ਉਦੋਂ ਭੱਠ ਬੰਦ ਹੁੰਦਾਗਾ। ਪੱਕਾ ਕੰਮ ਆ, ਜਦੋਂ ਮਰਜੀ ਜਿੱਥੋਂ ਮਰਜੀ ਆ ਜਾਓ। ਨੰਬਰ ਯਾਦ ਰੱਖਣਾ 8427019817, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।